ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਤਜੁਗ ਤੈ ਮਾਣਿਓ, ਛਲਿਓ ਬਲ ਬਾਵਨ ਭਾਇਓ। ਤ੍ਰੇਤੇ ਤੈ ਮਾਣਿਓ, ਰਾਮ ਰਘੁਵੰਸ ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਉਗਰਸੈਨ ਕੋ ਰਾਜ ਅਬੈ ਭਗਤੈ ਜਨ ਦੀਓ। ਕਲਯੁਗ ਪਰਵਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਸ੍ਰੀ ਗੁਰੂ ਰਾਜ ਅਵਚਲ ਅਟਲ, ਆਦਿ ਪੁਰਖ ਫਰਮਾਇਓ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਗੁਰੂ ਸਾਧ ਸੰਗਤ, ਆਪ ਜੀ ਜਾਣਦੇ ਹੀ ਹੋ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸਮੂਹ ਸੰਗਤ ਮਨਾ ਰਹੀ ਹੈ। ਤਿੰਨ ਹਿੱਸਿਆਂ ਵਿੱਚ ਕੀਰਤਨ ਕਰਾਂਗੇ। ਪਹਿਲਾਂ ਦਾਸ ਬੋਲੇਗਾ, ਉਸ ਤੋਂ ਬਾਅਦ ਸਾਰੇ ਜੱਥਾ, ਤੀਜੇ ਹਿੱਸੇ ਦੇ ਵਿੱਚ ਸਾਰੀਆਂ ਬੀਬੀਆਂ। ਸਾਧ ਸੰਗਤ, ਹਰੀ ਜਸ ਕਰਨ ਲੱਗਿਆਂ ਦੋ ਤਿੰਨ ਚੀਜ਼ਾਂ ਵਿਘਨਕਾਰੀ ਨੇ, ਉਹ ਆਪ ਜੀ ਪਹਿਲਾਂ ਹੀ ਸਰਵਣ ਕਰ ਲਓ।
ਇੱਕ ਤਾਂ ਇਹਦੀ ਲੋਕ ਲੱਜਿਆ, ਦੂਜੀ ਹੈ ਇਹਦੀ ਹਉਮੈ, ਇਹਦੀ ਹੰਗਤਾ। ਲੋਕ ਲੱਜਿਆ ਵੀ ਸ਼ਬਦ ਵਿੱਚ ਬੋਲਣ ਨਹੀਂ ਦਿੰਦੀ, ਜਿਹੜੀ ਇਹਦੀ ਹਉਮੈ ਹੈ, ਜਿਹੜੀ ਇਹਦੀ ਹੰਗਤਾ ਹੈ, ਉਹ ਵੀ ਸ਼ਬਦ ਵਿੱਚ ਬੋਲਣ ਨਹੀਂ ਦਿੰਦੀ। ਲੋਕ ਲੱਜਿਆ ਕੀ ਹੈ ਸਾਧ ਸੰਗਤ? ਕਈ ਵਾਰੀ ਜਦੋਂ ਗੁਰਮੁਖ, ਹਰ ਇੱਕ ਗੁਰਮੁਖ ਕਹਿੰਦਾ ਵੀ ਆਓ ਰਲ ਮਿਲ ਕੇ ਕੀਰਤਨ ਕਰ ਲਈਏ, ਜਦੋਂ ਵਾਰੀ ਬੋਲਣ ਦੀ ਆਉਂਦੀ ਹੈ, ਚਾਹੇ ਉਹ ਵੀਰ ਨੇ ਚਾਹੇ ਭੈਣ ਨੇ, ਇੱਥੇ ਲੋਕ ਲੱਜਿਆ ਕੀ ਹੈ, ਉਹ ਇਹਦੇ ਮਨ 'ਚ ਖਿਆਲ ਆ ਜਾਂਦਾ ਕਈ ਵਾਰ ਵੀ ਜੇ ਮੈਂ ਸ਼ਬਦ ਵਿੱਚ ਬੋਲਾਂਗਾ ਜਾਂ ਬੋਲਾਂਗੀ, ਜਿਹੜੀ ਭੈਣ ਜਿਹੜਾ ਵੀਰ ਮੇਰੇ ਨਾਲ ਬੈਠਾ ਪਤਾ ਨਹੀਂ ਕੀ ਕਵੇ, ਪਤਾ ਨਹੀਂ ਕੀ ਸੋਚੇ। ਇਹ ਲੋਕ ਲੱਜਿਆ। ਹਉਮੈ ਕੀ ਹੈ? ਮੈਂ ਐਡਾ ਵੱਡਾ ਧਨਾਢ ਪੁਰਸ਼, ਮੈਨੂੰ ਕਿਸੇ ਧਨ ਪਦਾਰਥ ਦੀ ਕਮੀ ਨਹੀਂ, ਤੇ ਮੈਨੂੰ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨ ਦੀ ਲੋੜ ਕੀ ਹੈ? ਇਹ ਦੋਨੇ ਚੀਜ਼ਾਂ ਵਿਘਨਕਾਰੀ ਨੇ ਸਾਧ ਸੰਗਤ। ਇਹਨਾਂ ਦੋਨਾਂ ਚੀਜ਼ਾਂ ਨੂੰ ਛੱਡ ਕੇ ਰਸਨਾ ਨੂੰ ਬੋਲਣ ਦੇ ਵਿੱਚ ਲਗਾ ਦੇਣਾ ਹੈ, ਨੇਤਰਾਂ ਨੂੰ ਗੁਰੂ ਸਰੂਪ ਦੇ ਧਿਆਨ ਵਿੱਚ ਮਹਿਵ ਕਰ ਦੇਣਾ ਹੈ, ਬੁੱਧ ਨਾਲ ਵਿਚਾਰ ਕਰੀ ਜਾਣੀ ਹੈ, ਇਉਂ ਪੂਰਾ ਪੂਰਾ ਲਾਭ ਪ੍ਰਾਪਤ ਹੁੰਦਾ ਹੈ। ਆਓ ਸਾਰੇ ਜਣੇ ਰਲ ਮਿਲ ਕੇ ਖੁਸ਼ੀਆਂ ਪ੍ਰਾਪਤ ਕਰੀਏ ਜੀ। ਕੋਈ ਵੀ ਸੰਗਿਓ ਨਾ, ਰਲ ਮਿਲ ਕੇ ਪੜ੍ਹੀਏ ਜੀ। ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ
ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ
ਆਇਆ ਮੇਰਾ ਬਾਬਾ। ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ
ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ।
ਕਲ ਤਾਰਨ ਲਈ ਕਲ ਤਾਰਨ ਲਈ ਆਇਆ, ਕਲ ਤਾਰਨ ਲਈ ਆਇਆ ਸਤਿਗੁਰ, ਕਲ ਤਾਰਨ ਲਈ ਆਇਆ, ਕਲ ਤਾਰਨ ਲਈ
ਆਇਆ, ਕਲ ਤਾਰਨ ਲਈ ਆਇਆ,
ਕਲ ਤਾਰਨ ਲਈ। ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ
ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ। ਸਤਿਗੁਰ ਨਾਨਕ ਆਇਆ, ਮੇਰਾ ਬਾਬਾ ਨਾਨਕ ਆਇਆ।
ਸੁਣੀ ਪੁਕਾਰ ਦਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ। ਸੁਣੀ ਪੁਕਾਰ ਦਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ। ਚਰਨ ਧੋਏ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਚਰਨ ਧੋਏ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ।